ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਭੱਗੂਪੁਰ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਨੇੜੇ ਪੱਟੀ ਸ਼ਹਿਰ ਰਹਿ ਜਾਂਦਾ ਇੱਥੋਂ ਬਿਲਕੁਲ ਨਜ਼ਦੀਕ। ਤੇ ਇੱਥੋਂ ਤੁਹਾਨੂੰ ਇਸ ਘਰੋਂ ਤਿੰਨ ਝੋਟੀਆਂ ਵਿਕਰੀ ਵਾਲੀਆਂ ਜਿਹੜੀਆਂ ਉਹ ਵੀਡੀਓ ਦੇ ਵਿੱਚ ਕਵਰ ਕਰਾਂਗੇ। ਦੋ ਨੀਲੀ ਰਾਵੀ ਤੇ ਇੱਕ ਸੱਜਣੋ ਮੋਹਰਾ ਦੀ ਚੰਗੀ ਝੋਟੀ, ਸੋਹਣਾ ਸਿੰਗ ਸੁੰਗ ਮੋੜਿਆ ਤੇ ਹਜੇ ਨੋਟ ਕਰ ਲਿਓ ਵੀ ਦੰਦਾਂ ਤੋਂ ਤਿੰਨੇ ਜਾਨਵਰ ਖੀਰੇ ਆ। ਗੱਲਾਂ ਬਾਤਾਂ ਹੋਈਆਂ, ਜਿਹੜੀ ਪਸੰਦ ਆ ਗਈ ਉਹ ਤਸੱਲੀ ਤੁਸੀਂ ਵੀ ਕਰਨੀ ਆ ਕਿਉਂਕਿ ਤੁਸੀਂ ਪੈਸੇ ਲਾਉਣੇ ਆ। ਵੇਖਿਓ ਵੀਡੀਓ ਐਂਡ ਤੱਕ। ਆਜੋ ਇਧਰੋਂ ਨੀਲੀ ਰਾਵੀ ਤੋਂ ਸ਼ੁਰੂ ਕਰਾਂਗੇ ਤੇ ਉਸ ਤੋਂ ਬਾਅਦ ਤੁਹਾਨੂੰ ਲਾਸਟ ਤੇ ਮੋਹਰਾ ਦੀ ਚੰਗੀ ਝੋਟੀ ਹੈ ਜਿਹੜੀ ਬਿਲਕੁਲ ਬਣਨ ਨੂੰ ਤਿਆਰ, ਇਹਦਾ ਲੇਖਾ ਜੋਖਾ ਪੁੱਛਦੇ ਆ। ਵੀਰ ਜੀ ਸਤਿ ਸ੍ਰੀ ਅਕਾਲ, ਹੋਰ ਸੁਣਾ, ਚੜ੍ਹਦੀ ਕਲਾ?
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਠੀਕ ਹੈ, ਵਧੀਆ ਜੀ। ਐ ਵਧੀਆ, ਨਜ਼ਾਰੇ ਬੱਝੇ ਤੁਹਾਡੇ ਦਰਸ਼ਕਾਂ ਨਾਲ ਜੀ।
ਸ਼ੁਕਰ ਸ਼ੁਕਰ ਰੱਬ ਦਾ, ਮਿਹਰ ਹੀ ਰੱਖੇ ਹਨਾ ਸਾਰੇ ਭੈਣਾਂ ਭਰਾਵਾਂ ਤੇ।
ਹਾਂਜੀ।
ਤੇ ਆਪਣਾ ਐਡਰੈਸ ਦੱਸ ਗਈ ਭੈਣਾਂ ਭਰਾਵਾਂ ਨੂੰ।
ਪਿੰਡ ਭੱਗੂਪੁਰ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਇਹਦੇ ਨੇੜੇ ਆ ਗਿਆ ਪੱਟੀ ਸ਼ਹਿਰ ਹੀ ਲਾ ਲਈਏ, ਇੱਥੋਂ ਮੈਂ ਨਾ 3 ਕਿਲੋਮੀਟਰ 2 ਕਿਲੋਮੀਟਰ ਪੱਟੀ ਸ਼ਹਿਰ ਆ ਹਨਾ।
ਪੱਟੀ ਸ਼ਹਿਰ ਨੇੜੇ ਆ ਇੱਥੋਂ, 2 ਕਿਲੋਮੀਟਰ ਪੱਟੀ ਸ਼ਹਿਰ ਹੈ ਜੀ। ਹਾਂਜੀ।
ਤੇ ਨੰਬਰ ਸਕਰੀਨ ਤੇ ਚਲਾ ਦਈਏ।
ਸਕਰੀਨ ਤੇ ਚਲਾ ਦੀ ਆਪਣੇ।
ਤੇ ਜ਼ਿਆਦਾ ਇਹ ਝੋਟੀਆਂ ਨੀਲੀ ਨੂਲੀ ਦੀਆਂ ਆਉਂਦੀਆਂ ਨਹੀਂ,
ਝੋਟੀਆਂ ਕੱਟੀਆਂ ਦੇ ਕੰਮ, ਝੋਟੀਆਂ ਨੀਲੀ ਦੀਆਂ, ਮੋਰਾ ਨਸਲ ਦੀਆਂ, ਇਹਨਾਂ ਦੇ ਕੱਟੀਆਂ ਦੇ ਕੰਮ ਕਰੀਦਾ।
ਇਹ ਕੱਟੀਆਂ ਦੇ ਕੰਮ ਜ਼ਿਆਦਾ।
ਇੱਥੋਂ ਨੇ ਸੇਲ ਸੂਲ ਕਰਦੇ ਨਹੀਂ, ਅੱਜ ਮੈਂ ਬਾਈ ਆਇਆ ਵੀਡੀਓ ਬਣਾ ਕੇ ਵੇਖੀ।
ਠੀਕ ਆ, ਧੰਨਵਾਦ।
ਹਾਂਜੀ।
ਵੇਚਣ ਵਾਲੇ ਲੈ ਜਾਂਦੇ ਤੇਰੇ ਤੋਂ?
ਵੇਚਣ ਵਾਲੇ, ਰੱਖਣ ਵਾਲੇ ਵੀ ਲੈ ਜਾਂਦੇ, ਕੋਈ ਗਾੜੀ ਸੇਲ ਕਰਨ ਵਾਲੇ ਵੀ ਲੈ ਜਾਂਦੇ।
ਲੈ ਜਾਂਦੇ, ਲੈ ਜਾਂਦੇ।
ਹਾਂਜੀ।
ਓਕੇ ਵੀਰੇ। ਤੇ ਇਹਦੀ ਜੇ ਗੱਲ ਕਰੀਏ ਤੇ ਮੰਨ ਕੇ ਚੱਲ ਕਿੰਨੀ ਕੁ ਉਮਰ ਆ ਤੇ ਕੀ ਹਿਸਾਬ ਆ ਇਹਦਾ?
ਤਿੰਨ ਆ ਜੀ। ਖੀਰੀ ਕੱਟੀ ਹੈ ਜੀ, ਪਿਓਰ ਨੀਲੀ ਦੀ ਹੈ ਜੀ।
ਠੀਕ ਹੈ, ਖੀਰੀ ਕੱਟੀ ਪਿਓਰ ਨੀਲੀ ਦੀ,
ਖੀਰੀ ਹਲੇ 18 ਕੁ ਮਹੀਨਿਆਂ ਦੀ ਹੈਗੀ ਜੀ।
18 ਮਹੀਨੇ ਦੀ ਉਮਰ।
18 ਮਹੀਨੇ ਉਮਰ ਹੈ ਜੀ।
ਠੀਕ ਹੈ,
ਦੰਦਾਂ ਨੂੰ ਖੀਰੀ ਹੈ, ਥਣ ਚਾਰ ਓਕੇ ਹੋਊਗੀ, ਕੋਈ ਨੁਕਸ ਫਾਲਟ ਵਾਲਾ ਕੋਈ ਕੰਮ ਨਹੀਂ ਹੋਊਗਾ।
ਵਿਖਾ ਦਈਏ ਥਣ ਆਪਾਂ ਮਾੜੇ ਜਿਹੇ ਆ ਜਾ ਕੇ। ਠੀਕ ਆ, ਸੂਲ 'ਚ ਵੀ ਨਿਸ਼ਾਨ ਹੈਗਾ।
ਸੂ ਤੇ ਸਾਰੇ ਜਵਾਬ ਹੈਗੇ ਜੀ।
ਹਾਂ ਨਹੀਂ ਓਕੇ ਆ।
ਐ ਨਿਖੜਮਾ ਕੱਲਾ ਕੱਲਾ ਥਣ, ਉਹ ਆਪਣੀ ਸਾਰੀ ਗਰੰਟੀ ਹੈ ਜੀ।
ਹਾਂ ਥਣ ਬੜਾ ਸੋਹਣਾ ਲੱਗਾ ਹੋਇਆ ਹਨਾ, ਚਾਰੇ ਥਣ ਪੂਰੇ।
ਥਣ ਬੜਾ ਆਪਾਂ ਵੇਖ ਕੇ ਸੋਚ ਕੇ ਡੰਗਰ ਵਧੀਆ ਲਈਦਾ, ਜਿਹੜਾ ਗਾੜੀ ਵੀ ਜਿਹੜਾ ਭੈਣ ਭਰਾ ਖੜੇ ਮੁੜ ਕੇ ਵੀ ਆਪਾਂ ਨੂੰ ਯਾਦ ਕਰੇ ਪਏ ਡੰਗਰ ਮੁੜ ਕੇ ਵੀ ਖੜੇ ਆਪਣੇ ਤੇ ਤਿਆਰ ਚੀਜ਼ ਵੇਖੇ ਯਾਦ ਕਰੋਗੇ।
ਅੱਜ ਜਿੱਦਣ ਕਿਤੇ ਤਿਆਰ ਹੋ ਜੇ ਪਸ਼ੂ ਤਾਂ ਅਗਲਾ ਕਵੇ ਵੀ ਚੀਜ਼ ਦਿੱਤੀ ਆ ਕੋਈ।
ਆਪਾਂ ਨੂੰ ਸਾਰਾ ਇੱਧਰ ਬਾਰਡਰ ਏਰੀਏ ਤੋਂ ਮਾਲ ਆਉਂਦਾ।
ਝੋਟੀ ਚੰਗੀ ਆ ਹਨਾ, ਬਰੀਕ ਚਮੜੀ ਦੀ ਆ ਜਮਾਂ ਹੀ,
ਹਾਂਜੀ। ਆਪਣੇ ਇੱਧਰ ਖਾਲੜਾ ਹੋ ਗਿਆ, ਖੇਮਕਰਨ, ਇੱਧਰੋਂ ਹੀ ਆਪਣਾ ਸਾਰਾ ਮਾਲ ਬਾਰਡਰ ਤੋਂ ਆਉਂਦਾ ਜੀ।
ਬਾਰਡਰ ਤੋਂ ਆਉਂਦਾ।
ਪੁਰਾਣੀ ਜੀ ਬਰੀਡ ਹੈਗੀ ਇੱਧਰ ਨੀਲੀ ਰਾਵੀ ਬਾਰਡਰ ਤੇ।
ਹਾਂ ਨਹੀਂ ਹੈਗੀਆਂ ਮਈਆਂ ਬਹੁਤ ਚੰਗੀਆਂ ਦੁੱਧ ਵਾਲੀਆਂ। ਕਾਡੇ ਦੀ ਤੋਰ ਕਰਾ ਦਈਏ ਚੈੱਕ, ਖੋਲ ਦੇ ਮਾੜੀ ਜੀ। ਸੱਜਣੋ ਤੋਰ ਚੈੱਕ ਕਰ ਲਓ, ਥੋੜਾ ਕੱਦ ਕੁੱਦ ਦਾ ਅੰਦਾਜ਼ਾ ਆ ਜਾਂਦਾ
ਇੱਕ ਥੋੜੀਆਂ ਡਰਦੀਆਂ ਨਵੀਆਂ ਲਿਆਈਦੀਆਂ ਧਲਿਆਰੇ ਪਾਈ ਦੀ ਉਹਨਾਂ ਫਿਰ ਡਰ।
ਆ ਹੋ ਜਾਂਦਾ, ਸੰਗਲ ਸੁੰਗਲ ਚ ਵੱਜੀਆਂ ਰਹਿੰਦੀਆਂ ਹਨਾ। ਬਾਕੀ ਨਹੀਂ ਝੋਟੀ ਚੰਗੀ ਤਿਆਰ ਹੋ ਜਾਊਗੀ ਜੇ ਕੋਈ ਸੱਜਣ ਸਾਂਭੇ ਹਨਾ।
ਹਾਂਜੀ ਹਾਂਜੀ।
ਦੇਖੋ ਸੱਜਣੋ, ਘੁਮਾ ਲਿਓ ਸ਼ਾਹ ਜੀ।
ਅੱਖ ਉੱਖ ਤਾਂ ਐਨ ਹਨਾ, ਚਿੱਟੀ ਮਣਕਣੀ ਆ ਗਈ ਆ।
ਐ ਬਿੱਲੀ ਆ, ਕੋਈ ਫਲਟ ਵਾਲ ਜਿੰਨਾ ਨੁਕਸ ਨਾ ਹੋਊਗਾ ਜੀ ਭਾਜੀ।
ਠੀਕ ਹੈ, ਇੱਕ ਸਿੰਗ ਚਿੱਟਾ ਆ ਗਿਆ।
ਇੱਕ ਚਿੱਟਾ ਆ ਗਿਆ, ਇੱਕ ਕਾਲਾ ਜੀ।
ਠੀਕ ਹੈ, ਚੰਗੀ ਸੰਭਾਲਿਓ ਸੱਜਣੋ, ਕੱਟੀ ਚੰਗੀ ਆ, ਮਾੜੀ ਨੀ ਗੀ ਕਰਮਾਂ ਵਾਲੀ। ਬਾਕੀ ਵੀਰ ਕੀ ਰੇਟ ਰੱਖਦਾ ਇਹਦਾ, ਉਹ ਆਪਾਂ ਭਰਾ ਤੋਂ ਪੁੱਛ ਲੈਣਾ। ਸਾਹਿਬ, ਇਹਦਾ ਕੀ ਕਰੀਏ ਰੇਟ?
ਇਹਦਾ ਰੇਟ ਜੀ 35,000 ਰੁਪਏ ਕਰਨਾ ਜੀ।
35,000 ਰੁਪਈਆ, ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ, ਮੌਕੇ ਤੇ ਮਾਨਤਾਨ ਕਰ।
ਤੇ ਆਹ ਕੱਟੀ ਵੀ ਖੀਰੀ ਆ ਨਾ,
ਇਹ ਕੱਟੀ ਖੀਰੀ ਹੈ ਜੀ, ਹਲੇ ਟੇਢੇ ਕਾਟੇ ਤੇ ਥੋੜੀ ਲਿੱਸਾਪਣ ਦਿਖਾਉਂਦੀ। ਕੱਟੀ ਬੜੀ ਵਧੀਆ ਜਾਤ ਵਾਲੀ ਕੱਟੀ, ਬਰੀਡ ਬੜੀ ਹੈ।
ਬਰੀਡ ਜਾਤ ਨਸਲ ਚੰਗੀ ਹੈ।
ਤੇ ਅਗਲੇ ਪੈਰਾਂ ਤੇ ਵੀ ਨਿਸ਼ਾਨ ਹੈਗੇ ਇਹਦੇ, ਤੇ ਪਿਛਲੇ ਪੈਰ ਵੀ ਚਿੱਟੇ ਆ ਜੀ।
ਹਾਂ ਓਕੇ, ਥਣ ਇਹਦੇ ਵੀ ਚਾਰ ਹੀ ਆ।
ਥਣ ਚਾਰ ਇਹਦੇ ਵੀ ਚਾਰ ਹੀ ਹੋਊਗੇ ਜੀ।
ਹਾਂ ਨਹੀਂ, ਚਾਰ ਹੀ ਹੈ, ਚਾਰ ਹੀ।
ਐ ਥਣਾਂ ਦੀ ਫੁੱਲ ਗਰੰਟੀ ਆਪਣੀ ਥਣਾਂ ਦੀ, ਤੇ ਥਣ ਬੜਾ ਵਧੀਆ, ਬਾਹਲਾ ਵਧੀਆ ਥਣ ਲੱਗਾ ਜੀ ਇਹਨੂੰ ਜੀ।
ਹਾਂ, ਉਂਗਲ ਉਂਗਲ ਚੱਡਾ ਥਣ ਹਨਾ। ਠੀਕ ਹੈ, ਇਹਦੀ ਵੀ ਤੋਰ ਕਰਾ ਦੇ ਚੱਕ ਮੇਰਾ ਭਰਾ।
ਐ ਟੇਢੇ ਕੱਟ 'ਚ ਜੀ।
ਹਾਂ, ਟੇਢੀ ਧਾਰੀ ਹੈ ਨਾ, ਲੀਖ ਆ ਗਈ ਆ ਸਿਰਿਓਂ ਸਿਰੇ ਤੱਕ।
ਹਾਂਜੀ,
ਜਿਵੇਂ ਵੀਰ ਨੇ ਦੱਸਿਆ ਨਾ, ਥੋੜੀ ਸੰਭੀ ਘੱਟ ਆ, ਬਾਕੀ ਚੰਗੀ ਸੰਭਾਲਿਓ, ਕਿਤੇ ਇਹ ਵੀ ਕਰਮਾਂ ਵਾਲੀ ਮੱਝ ਬਣੂਗੀ। ਦੇਖੋ ਟੇਢਾ ਪਟਾ, ਸਿੰਗ ਜ਼ਰੂਰ ਆ ਥੋੜਾ ਜਿਹਾ ਪਿੱਛੋਂ ਕਰਕੇ ਮੋੜਦੀ ਆ, ਪਰ ਮੋੜੂਗੀ, ਚੰਗਾ ਮੋੜ ਜੂਗੀ ਜਦੋਂ ਬਾਡੀ ਸਟਰਕਚਰ ਚੰਗਾ ਬਣ ਗਿਆ ਨਾ, ਸੋਹਣਾ ਬਣ ਜਾਣਾ ਸਿੰਗ ਇਹਦਾ।
ਥੋੜੀ ਲੱਸੀ ਹੈਗੀ ਝੋਟੀ, ਬੜੀ ਨਸਲ ਵਾਲੀ ਬੜੀ ਹੈ ਜੀ।
ਹਾਂ, ਇਹਦਾ ਕੀ ਰੇਟ ਰੱਖਾਂਗੇ?
ਇਹਦੇ 32,000 ਰੁਪਏ।
ਇਹਦਾ 32,000। ਬਾਕੀ ਜਿਹੜਾ ਸੱਜਣ ਪਸੰਦ ਕਰਦਾ ਹਨਾ, ਮੌਕੇ ਤੇ ਹੋ ਜਾਊਗੀ ਗੱਲਬਾਤ ਜਿਵੇਂ।
ਮੌਕੇ ਤੇ ਮਾਨਤਾਨ ਕਰ ਦਾਂਗੇ।
ਤੇ ਆ ਮੋਹਰਾ ਦਾ ਨਗੀਨਾ,
ਇਹ ਵੀ ਖੀਰੀ ਕੱਟੀ ਹੈ ਜੀ ਹਲੇ।
ਇਹ ਵੀ ਹਜੇ ਖੀਰੀ ਆ। ਟੀਕਾ ਟੂਕਾ ਤਾਂ ਨਹੀਂ ਮੰਗਿਆ ਨੇ, ਪੁੱਛਿਆ ਮਾਲਕਾਂ ਨੂੰ ਕਿ ਨਹੀਂ
ਹੀੜ ਚ ਆਹੀ ਹੁੰਦੇ ਸੀ ਨਹੀਂ ਕਿ ਨਵੇਂ ਦੁੱਧ ਨਹੀਂ ਕਰਾਈ, ਹਲੇ ਥੋੜੀ ਛੋਟੀ ਹੈ, ਵਜਨ ਘੱਟ ਹੈ, ਥੋੜਾ ਵਜਨ ਹੋ ਗਿਆ, ਫਿਰ ਤਿਆਰ ਹੀ ਹੈ ਜੀ।
ਵੀ ਵਜਨ ਘੱਟ ਆ?
2 ਮਹੀਨਿਆਂ ਨੂੰ ਭਰਾ ਲਓ, ਭਲਾ 1 ਮਹੀਨੇ ਨੂੰ ਥੋੜੀ ਤਿਆਰ ਕਰਕੇ ਆਪਣੀ ਭਰ ਲਿਓ।
ਹਾਂ ਬਿਲਕੁਲ ਤਿਆਰੀ 'ਚ ਹੀ ਆ, ਵੀ ਆਪਣੀ ਢਿੱਲ ਹੋ ਸਕਦੀ ਆ ਹਨਾ। ਕੋਈ ਨਹੀਂ, ਕੋਈ ਨਹੀਂ, ਡਰਦੀ ਆ ਥੋੜੀ। ਬਾਕੀ ਤੂੰ ਵੇਖੇ ਥਣ ਥੁਣ ਚਾਰ ਹੀ ਆ।
ਥਣ ਥਣ ਚਾਰ, ਆਪਣੀ ਗਰੰਟੀ, ਫੁੱਲ ਗਰੰਟੀ, ਕੋਈ ਵਾਲ ਚ ਨਾ ਫਲਟ ਨਾ ਹੋਊਗਾ।
ਓਕੇ ਓਕੇ, ਵਾਲ ਜਿੰਨਾ ਫਲਟ ਪੈਸੇ ਲਾਏ ਯਾਰ ਆਪਾਂ ਵੀ ਹਨਾ।
ਹਾਂਜੀ ਹਾਂਜੀ, ਆਪਾਂ ਡੰਗਰ ਲਿਆਉਂਦੇ, ਆਪਾਂ ਚੁਣ ਚੁਣ ਕੇ ਵਧੀਆ ਡੰਗਰ ਹੀ ਲਿਆਈਦਾ ਜੀ।
ਲੈ ਇਹਦੀ ਵੀ ਤੋਰ ਕਰਾ ਚੈੱਕ, ਇਹ ਵੀ ਥੋੜੀ ਡਰਦੀ ਆ ਸੱਜਣੋ, ਤੇ ਭੱਜਦੀ ਸੀਗੀ, ਬਾਕੀ ਕੋਈ ਨਹੀਂ, ਜਿੰਨੀ ਹੋ ਸਕੀ। ਥਣ ਚਾਰ ਹੀ ਆ, ਬੇਫਿਕਰ ਹੋ ਜਾਓ, ਨਜ਼ਰ ਆ ਗਏ ਆ ਤੁਰਦੀ ਕੱਟੀ ਦੇ। ਦੇਖੋ, ਤੇ ਬਾਕੀ ਵਿਚਾਰੀਆਂ ਚਾਰੂ ਚੂਰੂ ਪੂਰੀਆਂ। ਘੁਮਾ ਲਓ ਸ਼ਾ। ਦੇਖੋ ਇੱਥੋਂ ਵੇਲ ਕੱਦ ਤੁਰਦੇ ਪਸ਼ੂ ਦਾ ਸੱਜਣੋ, ਕੱਦ ਕਾਠ ਦਾ, ਸਰਨ ਸੁਰਨ ਬੜੀਆਂ ਚੀਜ਼ਾਂ ਦਾ ਜਿਹੜਾ ਪਤਾ ਲੱਗ ਜਾਂਦਾ, ਡਰ ਨੂੰ ਹਟ ਜਾਂਦਾ ਪਸ਼ੂ ਵੀ ਮੈਨੂੰ ਕੁਛ ਨਹੀਂ ਆਂਦੇ। ਦੇਖੋ ਬਹੁਤ ਸੋਹਣੀ ਝੋਟੀ ਆ ਸੱਜਣੋ ਮੋਹਰਾ ਦੀ, ਚੰਗੀ ਕੱਟੀ ਆ, ਕਿਸੇ ਚੰਗੇ ਮੰਨ ਕੇ ਚੱਲੋ ਘਰੋਂ ਆਈ ਆ। ਇਹਦਾ ਰੇਟ ਕੀ ਹੈ ਵੀਰ?
ਇਹਦਾ ਰੇਟ ਹੀ 45,000 ਰੁਪਏ।
ਇਹਦਾ ਰੇਟ ਹੈਗਾ 45,000 ਆ, ਇਹਦਾ ਮਾਨਤਾਨ।
ਹਾਂਜੀ, ਮਾਨਤਾਨ ਫੁੱਲ ਕਰਾਂਗੇ ਜੀ, ਮੇਰਾ ਭੈਣ ਭਰਾ ਆਊਗਾ।
ਓਕੇ ਠੀਕ। ਲੈ ਵੀ ਸੱਜਣੋ, ਇਹ ਐਨੀਮਲ ਵੀਰ ਕੋਲੇ ਵਿਕਰੀ ਵਾਲੇ ਆ ਤਿੰਨ, ਤੇ ਜਰੂਰ ਸਪੋਰਟ ਕਰਿਓ ਭਰਾ ਦੀ, ਜਿਹੜਾ ਸੱਜਣ ਖਰੀਦਦਾ। ਨੰਬਰ ਵੀਰ ਦਾ ਸਕਰੀਨ ਤੇ ਆ। ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।